ਤੇ ਸ਼ਾਮ ਦੀ ਗੱਲ ਹੈ 5 ਤਰੀਕ ਦੀ। ਕਹਿੰਦੇ ਜਨਰਲ ਸਾਹਿਬ ਮੈਨੂੰ ਉਹਨਾਂ ਨੇ ਸਾਰੇ ਉਸ ਬਰਾਂਡੇ ਦੇ ਵਿੱਚ ਇੱਕ ਚੱਕਰ ਲਾਣਾ ਸੀਗਾ। ਨਾਰਮਲੀ ਤੌਰ ਦੇ ਉੱਤੇ ਜਿੱਦਾਂ ਫੌਜ ਦੇ ਜਿਹੜੇ ਆਫੀਸਰ ਜਨਰਲ ਆਪਦੇ ਜਵਾਨਾਂ ਦਾ ਹਾਲ ਪਤਾ ਕਰਨ ਲਈ ਲਾਉਂਦੇ ਜੰਗ 'ਚ, ਤੇ ਉਹ ਜਦੋਂ ਉਹਨੇ ਸ਼ੁਰੂ ਕੀਤਾ, ਉਹ ਉਹਨਾਂ ਨੇ ਗੇੜਾ ਇੱਧਰੋਂ ਜਿਹੜੇ ਨਿਸ਼ਾਨ ਸਾਹਿਬ ਲੱਗੇ ਹੋਏ ਇੱਧਰਲੇ ਪਾਸੇ ਸ਼ੁਰੂ ਕੀਤਾ। ਤੇ ਕੁਦਰਤ ਵਾਸੋਂ ਜਿਸ ਬੰਦੇ ਨੇ ਮੈਨੂੰ ਗੱਲ ਸੁਣਾਈ, ਉਹ ਉੱਥੇ ਪਹਿਲੇ ਮੋਰਚੇ 'ਚ ਹੀ ਸੀਗਾ। ਉਹ ਉਹਨੂੰ ਕਹਿਣ ਲੱਗੇ ਵੀ ਤੂੰ ਤਾਂ ਕੋਈ ਗੋਲੀ ਚਲਾਣੀ ਨਹੀਂ ਹੈ, ਤੂੰ ਮੇਰੇ ਨਾਲ ਆ ਜਾ, ਆਪਾਂ ਗੇੜਾ ਲਾ ਕੇ ਆਉਂਦੇ। ਉਹਨੂੰ ਨਾਲ ਲੈ ਗਏ। ਉਹ ਕਹਿੰਦੇ ਅਸੀਂ ਬਰਾਂਡੇ ਦੇ ਅੰਦਰ ਅੰਦਰ ਤੁਰੇ ਤੇ ਬਿਲਕੁਲ ਬਾਹਰ ਤਾਂ ਗੋਲੀਆਂ ਦਾ ਮੀਂਹ ਵਰ ਰਿਹਾ ਸੀ ਤੇ ਬਰਾਂਡੇ ਦੇ ਵਿੱਚ ਵੀ ਗੋਲੀਆਂ ਆ ਰਹੀਆਂ ਸੀਗੀਆਂ। ਕਹਿੰਦਾ ਵੀ ਕੋਈ ਗੋਲੀ ਮਤਲਬ ਇੱਥੋਂ ਲੰਘ ਕੇ ਕੰਧ 'ਚ ਵੱਜ ਰਹੀ, ਕੋਈ ਉੱਪਰੋਂ ਲੰਘ ਕੇ ਕੰਧ 'ਚ ਵੱਜ ਰਹੀ। ਕਹਿੰਦਾ ਅਸੀਂ ਥੋੜ੍ਹਾ ਤੁਰੇ, ਕਹਿੰਦਾ ਮੈਂ ਜਨਰਲ ਸਾਹਿਬ ਨੂੰ ਕਿਹਾ ਵੀ ਜਨਰਲ ਸਾਹਿਬ ਵੀ ਇਹ ਤਾਂ ਐਵੇਂ ਖਾਮਖਾ ਜਾਨ ਗਵਾਉਣ ਵਾਲਾ ਕੰਮ ਹੈ, ਤੇ ਆਪਾਂ ਕਿੱਥੇ ਇੰਨੀ ਗੋਲੀਆਂ ਦਾ ਮੀਂਹ ਵਰ ਰਿਹਾ, ਕਿੱਥੇ ਤੁਰੇ ਹੋਏ ਹਾਂ। ਕਹਿੰਦਾ ਜਨਰਲ ਸਾਹਿਬ ਹੱਸਣ ਲੱਗ ਗਏ। ਉਹ ਮੈਨੂੰ ਕਹਿੰਦੇ ਵੀ ਤੈਨੂੰ ਹਜੇ ਵੀ ਅਕਾਲ ਪੁਰਖ 'ਤੇ ਯਕੀਨ ਨਹੀਂ ਹੈ ਵੀ ਜਿਹੜੀ ਗੋਲੀ ਨਾਲ ਜਿਸ ਜਗ੍ਹਾ ਮੌਤ ਲਿਖੀ ਹੋਈ ਆ, ਜਿਸ ਮਿੰਟ 'ਤੇ ਲਿਖੀ ਹੋਈ ਉਹ ਤਾਂ ਅਟਲ ਆ, ਵੀ ਜੇ ਆਪਣਾ ਕਿਸੇ ਗੋਲੀ 'ਤੇ ਅਜੇ ਨਾਂ ਨਹੀਂ ਲਿਖਿਆ ਹੋਇਆ, ਆਪਣੇ ਵੱਜਣੀ ਨਹੀਂ ਹੈ ਕੋਈ ਵੀ।
ਬਿਲਕੁਲ ਬੇਖੌਫ।
ਹਾਂ, ਕਹਿੰਦਾ ਨੋਰਮਲ ਆਮ ਜਿੱਦਾਂ ਪਰਿਕਰਮਾ ਦਾ ਗੇੜਾ ਕੱਢਦੇ, ਕਹਿੰਦਾ ਇੱਦਾਂ ਹੀ ਗੇੜਾ ਕੱਢਿਆ ਉਹਨਾਂ ਨੇ, ਕੋਈ ਗੋਲੀ ਨਹੀਂ ਵੱਜੀ ਬਰਾਂਡਿਆਂ ਦੇ ਵਿੱਚ ਵਿੱਚ। ਇਹ ਨਾਰਮਲ ਫੌਜੀ ਜਨਰਲਾਂ ਦੀ ਸੁਰਤੀ ਵਾਲੀ ਗੱਲ ਨਹੀਂ ਹੈ, ਇਹ ਇੱਕ ਸਹਿਜ ਅਵਸਥਾ ਨੂੰ ਪ੍ਰਾਪਤ ਗੁਰਸਿੱਖ ਦੀ ਅਵਸਥਾ ਵਾਲੀ ਗੱਲ। ਨਹੀਂ, ਫੌਜ ਦੇ ਜਿਹੜੇ ਜਨਰਲ ਹੈਗੇ ਬਹੁਤੇ ਫੌਜ ਦੀ ਲੜਾਈ ਤਾਂ ਕਰਨਲ ਲੈਵਲ ਤੱਕ ਦੇ ਫੀਲਡ 'ਚ ਜਾਂਦੇ ਬੰਦੇ, ਹੱਦ ਕੋਈ ਬ੍ਰਿਗੇਡੀਅਰ ਚਲਾ ਜਾਂਦਾ ਹੋਊਗਾ, ਲੈਫਟੀਨੈਂਟ ਜਨਰਲ ਤਾਂ ਉਹ ਬਾਰ ਰੂਮ 'ਚ ਬੈਠੇ ਬਸ ਸਟ੍ਰੈਟਜੀਆਂ ਬਣਾਉਣ ਜੋਗੇ ਹੁੰਦੇ। ਪਰ ਉਹ ਜਨਰਲ ਸੀਗੇ ਜਿਹੜੇ ਇਸ ਤਰ੍ਹਾਂ ਦੇ ਸੀਗੇ ਕਿਉਂਕਿ ਉਹਨਾਂ ਦੀ ਜਿਹੜੀ ਸੁਰਤ ਸੀ ਉਹ ਹੋਰ ਪੱਧਰ 'ਤੇ ਵਿਚਰਦੀ ਸੀ।